ਦੋਸਤੋ, ਸਾਡੀ ਅਕਸਰ ਸ਼ਿਕਾਇਤ ਹੈ ਕਿ ਜੋ ਅਸੀਂ ਚਾਹੁੰਦੇ ਹਾਂ ਉਹ ਸਾਨੂੰ ਨਹੀਂ ਮਿਲ ਰਿਹਾ ਤੇ ਉਹ ਕਿਸ ਤਰ੍ਹਾਂ ਮਿਲੇ। ਅਸਲ ਦੇ ਵਿੱਚ ਹੈਰਾਨ ਹੋਵੋਗੇ ਤੁਸੀਂ ਕਿ ਜੋ ਤੁਸੀਂ ਚਾਹਿਆ, ਅੱਜ ਤੱਕ ਤੁਹਾਨੂੰ ਜੋ ਮਿਲਿਆ ਉਹੀ ਕੁਝ ਮਿਲਿਆ। ਇਹ ਤੁਹਾਡੀ ਹੀ ਚਾਹਨਾ ਦਾ ਫਲ ਹੈ। ਅਸਲ ਦੇ ਵਿੱਚ ਉਹ ਲੋਕ ਜਿਹੜੇ ਬਹੁਤ ਬਿਊਟੀਫੁਲ ਕੁਝ ਪਾ ਲੈਂਦੇ ਆ, ਉਹਨਾਂ ਦੇ ਪਿੱਛੇ ਇੱਕ ਬਹੁਤ ਅੱਛੀ ਸੋਚ ਦੀ ਪਾਵਰ ਹੁੰਦੀ ਹੈ। ਸਾਡੀ ਸੋਚ ਜਿਹੜੀ ਆ ਉਹ ਇਸ ਤਰ੍ਹਾਂ ਆ ਕਿ ਅਗਰ ਕੋਈ ਸਾਡੇ ਦਰਵਾਜ਼ੇ ਤੇ ਕੁਝ ਸਾਨੂੰ ਦੇਣ ਆਵੇ ਕਿ ਦੱਸੋ ਕੀ ਲਿਖਾਂ, ਤੇ ਉਸ ਵਕਤ ਸਾਰਾ ਹੀ ਪਰਿਵਾਰ ਕੁਛ ਨਾ ਕੁਛ ਮੰਗਣਾ ਸ਼ੁਰੂ ਕਰਦਾ, ਉਹ ਆਵਾਜ਼ ਤੁਹਾਡੀ ਕੋਈ ਸੁਣ ਹੀ ਨਾ ਸਕੇ ਤਾਂ ਉੱਥੋਂ ਚਲੇ ਜਾਵੇ। ਇਸ ਤਰ੍ਹਾਂ ਸਾਡੀ ਜਿਹੜੀਆਂ ਥਾਟਸ ਆ ਹਮੇਸ਼ਾ ਇਸ ਤਰ੍ਹਾਂ ਰੌਲਾ ਪਾ ਰਹੀਆਂ, ਸ਼ੋਰ ਮਚਾ ਰਹੀਆਂ। ਤੇ ਜਦੋਂ ਜਿਹਨੂੰ ਮੈਡੀਟੇਸ਼ਨ ਕਹਿੰਦੇ ਆ, ਉਹੀ ਆ, ਇਹਨਾਂ ਨੂੰ ਇਕਾਗਰ ਕਰਨ ਦਾ ਤਰੀਕਾ ਆ ਕਿ ਤਾਂ ਕਿ ਜੋ ਅਸੀਂ ਚਾਹੁੰਦੇ ਆ ਪਰਿਵਾਰ ਦਾ ਇੱਕ ਮੈਂਬਰ ਉਹੀ ਮੰਗ ਸਕੇ ਉਹਦੇ ਤੋਂ। ਹੁਣ ਸਵਾਲ ਪੈਦਾ ਹੁੰਦਾ ਆ, ਫਿਰ ਵੀ ਇਹ ਕੁਛ ਨਹੀਂ ਹੁੰਦਾ, ਕਿਉਂ ਨਹੀਂ ਹੁੰਦਾ? ਜਦੋਂ ਅਸੀਂ ਬੈਠਦੇ ਸਾਨੂੰ ਸੋਚ ਹੀ ਨਹੀਂ ਉੱਠਦੀ। ਹੁਣ ਉਹ ਸੋਚ ਇਸ ਕਰਕੇ ਨਹੀਂ ਉੱਠਦੀ ਕਿਉਂਕਿ ਸਾਡੇ ਸਰੀਰ ਦੇ ਵਿੱਚ ਅਸੀਂ ਸਾਡੇ ਸਰੀਰ ਦੀਆਂ ਉੱਠੀਆਂ ਹੋਈਆਂ ਜਿਹੜੀਆਂ ਰਾਈਟ ਜਿਹੜੀਆਂ ਸਾਡੇ ਨਾਲ ਗੱਲਾਂ ਕਰਨਾ ਚਾਹੁੰਦਾ, ਉਹ ਅਸੀਂ ਸੁਣਨੀਆਂ ਬੰਦ ਕਰ ਦਿੱਤੀਆਂ। ਕਿਉਂਕਿ ਮੰਨ ਲਓ ਸਾਡਾ ਸਰੀਰ ਪਾਣੀ ਮੰਗਦਾ, ਉਹਨੂੰ ਪਿਆਸ ਲੱਗੀ ਆ, ਅਸੀਂ ਉਹਨੂੰ ਦਿੰਦੇ ਹਾਂ ਫਰਿੱਜ ਖੋਲ੍ਹ ਕੇ ਸੌਫਟ ਡਰਿੰਕ। ਹੁਣ ਉਹ ਕੈਮੀਕਲ ਅਸੀਂ ਪਿਲਾ ਦਿੱਤਾ, ਕੈਮੀਕਲ ਜਿਹੜਾ ਆ ਉਹਦੇ ਨਾਲ ਜੀਭ ਨੂੰ ਤਾਂ ਸਵਾਦ ਆ ਗਿਆ, ਠੀਕ ਹੈ, ਮਗਰ ਹੁਣ ਜਿਹੜਾ ਬਾਡੀ ਨੂੰ ਪਾਣੀ ਚਾਹੀਦਾ ਸੀ, ਕੈਮੀਕਲ ਦੇ ਵਿੱਚੋਂ ਬਾਡੀ ਨੂੰ ਪਾਣੀ ਕੱਢਣ ਦੇ ਲਈ ਕਿੰਨੀ ਐਨਰਜੀ ਲਾਣੀ ਪਈ। ਉਹ ਐਨਰਜੀ ਜਿਹੜੀ ਤੁਹਾਡੀ ਅੱਛੀ ਸੋਚ ਤੇ ਲੱਗਣੀ ਸੀ। ਇਸੇ ਤਰ੍ਹਾਂ ਅਸੀਂ ਫੂਡ ਖਾਂਦੇ ਹਾਂ, ਇਸੇ ਤਰ੍ਹਾਂ ਸਾਡੇ ਦਿਮਾਗ ਦੇ ਵਿੱਚ ਕੁਛ ਐਸੇ ਅਸੀਂ ਵਿਜ਼ੂਅਲ ਦੇਖਦੇ ਹਾਂ ਜਾਂ ਇਹੋ ਜਿਹੇ ਕੁਛ ਵੀਡੀਓਜ਼ ਦੇਖਦੇ ਹਾਂ, ਸੋਸ਼ਲ ਮੀਡੀਆ ਅੱਜ ਕੱਲ੍ਹ ਬੜਾ ਪਾਵਰਫੁਲ ਹੈ, ਉਹ ਦਿਮਾਗ ਰਾਤ ਵੀ ਉਹੀ ਥਾਟ ਘੁੰਮੀ ਜਾਂਦੀਆਂ ਸਾਡੇ ਅੰਦਰ, ਫਿਰ ਤੁਹਾਡੀ ਆਪਣੇ ਲਈ ਉਹ ਐਨਰਜੀ ਕਿਸ ਤਰ੍ਹਾਂ ਕੰਮ ਕਰੂਗੀ? ਸੋ ਸਵਾਲ ਪੈਦਾ ਹੁੰਦਾ, ਇਸ ਐਨਰਜੀ ਨੂੰ ਆਪਾਂ ਪਿਓਰ ਕਰਨਾ ਆ, ਆਪਣੀ ਬਾਡੀ ਨੂੰ ਸੁਣਨਾ ਆ। ਬਾਡੀ ਬਹੁਤ ਕੁਛ ਦੱਸਦੀ ਹੈ। ਅਸੀਂ ਇੰਨਾ ਜ਼ਿਆਦਾ ਰਾਤ ਨੂੰ ਕਈ ਵਾਰੀ ਬਿਜ਼ੀ ਹੁੰਦੇ ਜਾਂ ਡਰਾਈਵ ਕਰਦੇ ਹਾਂ, ਫੋਰ ਐਗਜ਼ਾਮਪਲ ਤੁਸੀਂ ਨੇਚਰ ਕਾਲ ਆਉਂਦੀ ਆ, ਤੁਸੀਂ ਵਾਸ਼ਰੂਮ ਜਾਣਾ ਚਾਹੁੰਦੇ ਆ, ਹੁਣ ਮਤਲਬ ਉਸ ਵਕਤ ਤੁਸੀਂ ਕਿੱਥੇ ਜਾਓਗੇ? ਮਗਰ ਤੁਸੀਂ ਉਸ ਵਕਤ ਇੱਕ ਕੰਮ ਕਰ ਸਕਦੇ ਆ, ਆਪਣੀ ਬਾਡੀ ਨਾਲ ਪ੍ਰੋਮਿਸ ਕਰੋ ਕਿ ਪਹਿਲੀ ਚੀਜ਼ ਜਦੋਂ ਵੀ ਮੈਨੂੰ ਇਹ ਮੋਮੈਂਟ ਮਿਲਦੀ ਆ, ਮੈਂ ਤੈਨੂੰ ਇਹ ਚੀਜ਼ ਜਿਹੜੀ ਹੈਗੀ ਆ, ਮੈਂ ਮੰਨ ਲਓ ਤੁਹਾਨੂੰ ਪਿਆਸ ਲੱਗੀ ਆ, ਮੈਂ ਪਹਿਲਾਂ ਜਾ ਕੇ ਤੈਨੂੰ ਪਾਣੀ ਪਿਲਾਵਾਂਗਾ। ਉਹ ਚੀਜ਼ ਜੇ ਤੁਸੀਂ ਨਹੀਂ ਕੀਤੀ, ਫਿਰ ਬਾਡੀ ਨੇ ਤੁਹਾਡੇ ਅਗੇਂਸਟ ਹੋ ਜਾਣਾ, ਉਹਨੂੰ ਪਤਾ ਲੱਗ ਜਾਣਾ ਇਹ ਬੰਦਾ ਧੋਖੇਬਾਜ਼ ਹੈ, ਇਹ ਕਹਿੰਦਾ ਕੁਛ ਹੈ, ਕਰਦਾ ਕੁਛ ਹੈ। ਜਦੋਂ ਬਾਡੀ ਨੇ ਤੁਹਾਡਾ ਸੁਣਨਾ ਬੰਦ ਕਰ ਦਿੱਤਾ, ਤੁਹਾਡਾ ਕਨੈਕਸ਼ਨ ਕਿੱਥੇ ਲੱਗੇਗਾ ਫਿਰ? ਇਸ ਕਰਕੇ ਕਨੈਕਸ਼ਨ ਲਾਣੇ ਆ ਜਿਹੜੇ, ਉਹ ਇੰਨੇ ਆਸਾਨ ਨਹੀਂ ਹੈ। ਇਸ ਨੂੰ ਹੀ ਸਾਧਨਾ ਕਹਿੰਦੇ ਆ। ਆਪਣਾ ਖਾਣ ਪਾਣ, ਆਪਣੇ ਵਿਚਾਰ, ਇਹ ਸਾਰਿਆਂ ਦੀ ਸ਼ੁੱਧੀ ਚਾਹੀਦੀ ਹੈ। ਜਿਹੜਾ ਹੈਗਾ ਬਾਡੀ ਦੀ ਸ਼ੁੱਧੀ ਚਾਹੀਦੀ ਹੈ, ਵਿਚਾਰਾਂ ਦੀ ਸ਼ੁੱਧੀ ਚਾਹੀਦੀ ਹੈ, ਤੁਹਾਡੀਆਂ ਅੱਖਾਂ ਦੀ ਸ਼ੁੱਧੀ ਚਾਹੀਦੀ, ਕੰਨਾਂ ਦੀ ਸ਼ੁੱਧੀ ਚਾਹੀਦੀ, ਨੱਕ ਦੀ, ਮੂੰਹ ਦੀ, ਹਰ ਚੀਜ਼ ਦੀ ਸ਼ੁੱਧੀ ਜਦੋਂ ਹੋ ਜਾਂਦੀ, ਫਿਰ ਤੁਹਾਡੇ ਵਿਚਾਰ ਵੀ ਤੁਹਾਡੇ ਕੰਟਰੋਲ 'ਚ ਹੋ ਜਾਣਗੇ, ਉਹ ਵੀ ਸ਼ੁੱਧ ਹੋਣਗੇ, ਤੁਹਾਡੇ ਲਈ ਕੰਮ ਕਰਨਗੇ। ਜੋ ਤੁਸੀਂ ਕਹੋਗੇ ਉਹ ਅਰਜਨ ਜਿੱਦਾਂ ਤੀਰ ਮਾਰਦਾ ਤਾਂ ਮੱਛੀ ਦੇ ਇੱਦਾਂ ਲੱਗਣਗੇ। ਧੰਨਵਾਦ।